ਮੇਰਾ ਨਾਮ ਐਕਸ ਸੂਬੇਦਾਰ ਮੇਜਰ ਅਮਰੀਕ ਸਿੰਘ।
ਕੀ ਹੋਇਆ ਜੀ?
ਇਹ ਮੇਰਾ ਬੇਟਾ ਗੋਆ ਅ, ਕਾਰਵਾਰ ਇਹਦਾ ਸ਼ਿਪ ਸੀ, ਉਹਦੇ ਵਿੱਚ ਡਿਪਲੋਇਡ ਸੀ ਆਈਐਨਐਸ ਤੇਗ, ਔਰ ਉਹ ਉਹਨੂੰ ਜੁਆਇਨ ਕਰਨ ਵਾਸਤੇ ਗੋਆ ਤੋਂ ਜਾ ਰਿਹਾ ਸੀ। ਸਵੇਰੇ ਸਾਢੇ ਛੇ ਵਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਇਹਦੇ ਨਾਲ ਦੋ ਅਫਸਰ ਹੋਰ ਸੀ।
ਅੱਛਾ ਜੀ।
ਤੇ ਇਹ ਉਹ ਦੋਨਾਂ ਤਿੰਨਾਂ ਦੇ ਵਿੱਚੋਂ ਦੋਨਾਂ ਦੀ ਮੌਤ ਹੋ ਗਈ, ਮੇਰੇ ਬੇਟੇ ਦੀ ਔਰ ਇੱਕ ਲੈਫਟੀਨੈਂਟ ਕਮਾਂਡਰ ਗੁਸਾਈ ਸਾਹਿਬ ਸੀ, ਉਹਦੀ ਡੈਥ ਹੋ ਗਈ ਹੈ ਔਨ the spot, ਔਰ ਜੋ ਡਰਾਈਵ ਕਰ ਰਿਹਾ ਸੀ ਸਬ ਲੈਫਟੀਨੈਂਟ ਸਬ ਲੈਫਟੀਨੈਂਟ, ਉਹ ਉਹ ਕ੍ਰਿਟੀਕਲ ਕੰਡੀਸ਼ਨ।
ਇਹ ਕਿੰਨੇ ਭਰਾ ਸੀਗੇ ਅਰੁਣਵੀਰ?
ਇਹ ਦੋ ਭਰਾ ਹੈ। ਇੱਕ ਵੱਡਾ ਬੇਟਾ ਮੇਰਾ ਜੋ ਹੈ ਉਹ ਅਹ, ਕੈਨੇਡਾ ਅਹ, ਕਰਨਵੀਰ ਸਿੰਘ, ਇਹ ਅਰੁਣਵੀਰ ਸਿੰਘ ਸੀ। ਇਹ ਇਹਦੀ ਤਕਰੀਬਨ ਸਰਵਿਸ ਸਾਢੇ ਅੱਠ ਸਾਲ ਹੋਈ।
ਠੀਕ ਆ ਸਰ। ਇਹਦਾ ਵਿਆਹ ਹੋਇਆ ਸੀ ਜੀ ਅਰੁਣ?
ਨਹੀਂ ਜੀ, ਨਹੀਂ, ਕੁਆਰਾ ਜੀ।
ਅੱਜ ਬਹੁਤ ਹੀ ਸਾਡੇ ਇਲਾਕੇ ਦਾ ਹੋਣਹਾਰ ਗੱਭਰੂ ਸੈਦੂਪੁਰ ਦਾਤੇ ਦਾ, ਜੋ ਕਿ ਨੇਵੀ ਦੇ ਵਿੱਚ ਲੈਫਟੀਨੈਂਟ ਸੀਗਾ, ਐਕਸੀਡੈਂਟ ਦੇ ਕਾਰਨ ਉਹਦੀ ਮੌਤ ਕਹਿ ਲਈਏ ਅਚਾਨਕ ਹੋ ਗਈ ਆ ਔਰ ਪੂਰੇ ਇਲਾਕੇ ਦੇ ਵਿੱਚ ਬੜਾ ਸੋਗ ਵਾਲੀ ਲਹਿਰ ਆ ਕਿ ਅਨਮੈਰਿਡ ਸੀ, ਚੌਵੀ ਸਾਲ ਦੀ ਉਮਰ ਸੀਗੀ। ਦੋ ਭਰਾ, ਇੱਕ ਕੈਨੇਡਾ ਰਹਿੰਦਾ ਸੀ, ਇੱਕ ਇੱਥੇ ਸੀ। ਪਿਤਾ ਫੌਜ ਦੇ ਵਿੱਚ ਹੀ ਸੀਗੇ, ਤਾਂ ਸੈੱਟ ਕਰਕੇ ਪਰਿਵਾਰ ਨੂੰ ਪਿੰਡ ਇੱਥੇ ਮੂਵ ਹੋਏ ਸੀਗੇ। ਤਾਂ ਅੱਜ ਕੋਈ ਵੀ ਅੱਖ ਇਦਾਂ ਦੀ ਨਹੀਂ ਸੀ ਜਿਹੜੀ ਨਾ ਭਰੀ ਹੋਵੇ, ਪਰ ਪ੍ਰਮਾਤਮਾ ਕਿਰਪਾ ਕਰੇ। ਜਿਉਂਦੇ ਜੀ ਮਾਂ-ਬਾਪ ਨੂੰ ਜਦੋਂ ਬੱਚੇ ਦੀ ਲਾਸ਼ ਮੋਢੇ ਤੇ ਚੱਕਣੀ ਪੈਂਦੀ ਹੈ, ਇਹਦੇ ਨਾਲ ਹੋਰ ਕੋਈ ਭਾਰਾ ਦੁੱਖ ਨਹੀਂ ਹੁੰਦਾ। ਮੈਂ ਤਾਂ ਉਸ ਪ੍ਰਭੂ ਦੇ ਚਰਨਾਂ 'ਚ ਅਰਦਾਸ ਕਰੂੰਗਾ, ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਹਿੰਮਤ ਦੇਵੇ। ਜੇ ਇਦਾਂ ਦਾ ਦੁੱਖ ਪਾਇਆ ਤੇ ਕਟਾਉਣਾ ਵੀ ਸੱਚੇ ਪਾਤਸ਼ਾਹ ਨੇ ਹੀ ਆ, ਉਹਦੀ ਕਿਰਪਾ ਤੋਂ ਬਿਨਾਂ ਤਾਂ ਦੁੱਖ ਨਹੀਂ ਕੱਟਿਆ ਜਾਂਦਾ। ਤਾਂ ਮੈਂ ਆਸ ਕਰਦਾ ਸੱਚੇ ਪਾਤਸ਼ਾਹ ਜ਼ਰੂਰ ਹਿੰਮਤ ਬਖਸ਼ਣਗੇ ਇਹਨਾਂ ਨੂੰ, ਜਿਹੜਾ ਇਹ ਦੁੱਖ ਕੱਟਿਆ ਜਾਵੇ, ਥੋੜਾ ਹੋ ਜਾਏ, ਕਿਉਂਕਿ ਕਹਿਣ ਨੂੰ ਹੁੰਦਾ ਆ ਪਰ ਇਹ ਦੁੱਖ ਬਹੁਤ ਭਾਰੀ ਹੁੰਦਾ ਆ। ਤਾਂ ਬੜੀ ਇਲਾਕੇ ਦੀਆਂ ਸਾਰੀਆਂ ਮਹਾਨ ਹਸਤੀਆਂ, ਸਾਡਾ ਪ੍ਰਸ਼ਾਸਨ ਸਾਰਾ ਇੱਥੇ ਆਇਆ ਹੋਇਆ।